ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬੁੱਟਰ ਖੁਰਦ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ, ਵਪਾਰ ਦਾ ਕੰਮ ਕਰਦੇ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਗਾਈਆਂ ਅੱਜ ਤਿੰਨ ਸੀਗੀਆਂ, ਇੱਕ ਸੇਲ ਹੋ ਗਈ ਆ ਤੇ ਦੋ ਰਹਿ ਗਈਆਂ ਬਾਈ ਦੀਆਂ। ਇੱਕ ਤਾਜੀ ਸੂਈ ਆ, ਇੱਕ ਗੱਭਣ ਆ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਜੀ ਲਾਲੀ ਆ, ਪਿੰਡ ਬੁੱਟਰ ਖੁਰਦ ਆ, ਜ਼ਿਲ੍ਹਾ ਵੀ ਮੋਗਾ, ਤਹਿਸੀਲ ਵੀ ਮੋਗਾ ਜੀ।
ਠੀਕ ਹੈ ਜੀ। ਕਿੰਨੇ ਪਸ਼ੂ ਸੀ ਅੱਜ?
ਪਸ਼ੂ ਤਾਂ ਕੱਲ ਸੀਗੀ ਇੱਕ ਗਾਂ, ਚਾਰ ਸੀਗੇ ਪਸ਼ੂ ਤਾਂ, ਇੱਕ ਕੱਲ ਸੇਲ ਹੋ ਗਈ, ਇੱਕ ਉਹ ਚੱਲੀ ਆ ਹੁਣ।
ਠੀਕ ਹੈ, ਹਾਂਜੀ, ਇੱਕ ਉਹ ਚੱਲੀ ਆ। ਠੀਕ ਹੈ ਜੀ, ਠੀਕ ਹੈ ਜੀ।
ਹਾਂ, ਤੇ ਦੋ ਰਹਿ ਗਈਆਂ ਵੀਰੇ ਹੁਣ। ਹਾਂ, ਇਧਰੋਂ ਕਰ ਲੈਨੇ ਵੀਰੇ।
ਤੇ ਕਿੱਧਰੋਂ ਸ਼ੁਰੂ ਕਰਕੇ ਜੀ? ਗੱਭਣ ਤੋਂ, ਜਰਸੀ ਤੋਂ। ਇਹਦੀ ਕੀ ਡਿਟੇਲ ਹੈ ਜੀ?
ਇਹ ਬਾਈ ਦੂਜਾ ਸੂਆ ਵਾ, ਸੂਣ ਦੀ, ਮੂੰਹ ਛੇ ਦੰਦ ਦਾ ਤੇ ਦਿਨ ਹਜੇ ਛੇ ਪਏ ਆ ਬਾਕੀ ਸੂਣ ਦੇ।
ਠੀਕ ਹੈ ਜੀ, ਠੀਕ ਹੈ ਜੀ। ਕਿੰਨਾ ਪਾਜੂ ਦੁੱਧ?
ਬਾਈ ਜਿੰਨਾਂ ਤੋਂ ਆਪਾਂ ਲਈ ਉਹ ਕਹਿੰਦੇ ਸੋਲਾਂ ਕਿਲੋ ਪਹਿਲੇ ਸੂਏ ਚੋਇਆ ਵਾ, ਇਹ ਇੱਥੇ ਦਊਗੀ ਸਤਾਰਾਂ ਅਠਾਰਾਂ ਕਿਲੋ, ਆਪਾਂ ਫੇਰ ਉਹਨਾਂ ਕਹਿ ਕੀ ਦੇਣਾ।
ਠੀਕ ਹੈ ਜੀ, ਬਾਕੀ ਠੀਕ ਹੈ ਜੀ। ਲੈ ਆ ਜੀ ਵੀਰ ਬਾਹਰ।
ਮੇਨ ਗੱਲ ਇਹ ਠੰਡੀ ਆ, ਹੈ ਜਰਸੀ ਆ, ਠੰਡੀ ਬਹੁਤ ਲੈ,
ਦੂ ਲਓ ਜੀ, ਸੀਲ ਸਾਊ ਦਾ ਸੀਲ ਸਾਊ ਕਰਮ ਵਾਲੀ ਪੂਰੀ ਆ, ਚਾਰ ਹੀ ਥਣ ਆ, ਉਹ ਵੀ ਗੈਪ ਤੇ ਲੱਗੇ ਨਿਖੜਵੇਂ, ਫੇਸ ਕੁਆਲਿਟੀ ਦੀ ਸੋਹਣੀ ਆ। ਮੂੰਹ ਤੋਂ ਛੇ ਦੰਦ ਆ ਜੀ, ਦੂਜਾ ਸੂਆ ਸੂੰਦੀ ਆ। ਮਾਲਕਾਂ ਦੇ ਦੱਸਣ ਮੁਤਾਬਕ ਪਹਿਲੇ ਸੂਏ ਸੋਲਾਂ ਕਿਲੋ ਚੋਇਆ ਵਾ, ਇੱਕ ਯਾਰ ਪਲੱਸ ਦੀ ਉਮੀਦ ਕਰਦੇ ਆ। ਬਾਕੀ ਦੁੱਧ ਸੇਵਾ ਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਲੂਗਾ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਦੇ ਆ। ਚਾਰੇ ਥਣ ਗੈਪ ਤੇ ਆ ਜੀ, ਹੱਥੀਂ ਚਵਾਈ ਵਾਲਾ ਥਣ ਆ, ਕੋਈ ਵਾਧੂ ਸ਼ਾਖ ਨਹੀਂ। ਤਿਆਰੀ ਕਰਮ ਵਾਲੀ ਦੀ ਚੰਗੀ ਆ। ਦਿਨ ਡੇਟ ਮੁਤਾਬਕ ਹਜੇ ਸੱਤ ਪਏ ਆ। ਬਾਕੀ ਉਧਰ
ਠੰਡੀ ਸੀਲ ਬਥੇਰੀ ਆ, ਬਾਕੀ ਗਰਮੀ ਦਾ ਤੋਹਫਾ ਹੀ ਯਾਰ ਬਾਈ ਯਾਰ।
ਸਹੀ ਗੱਲ ਹੈ, ਗਰਮੀ ਰਹਿਤ ਗਾਂ ਤੇ ਫੈਟ ਵੀ ਬਈ ਚੰਗੀ ਆਉਂਦੀ ਆ, ਮੱਝਾਂ 'ਚ ਦੁੱਧ ਗਿਣਿਆ ਜਾਂਦਾ ਇਹਨਾਂ ਦਾ। ਦਿਨ ਸੱਤ ਪਏ ਆ, ਸੱਤਾਂ ਦਿਨਾਂ ਤੱਕ ਤਾਂ ਪੂਰਾ ਟੌਪ ਦਾ ਹਵਾਨਾ ਤਿਆਰ ਕਰ ਲੈਣਾ।
ਬਹਿ ਜਿੱਧਰ ਦੀ ਮਰਜ਼ੀ ਆ, ਠੰਡੀ ਬਥੇਰੀ ਯਾਰ, ਜਿੱਥੇ ਤੱਕ ਮਰਜ਼ੀ ਬਹਿ।
ਠੀਕ ਹੈ, ਚਾਹੇ ਪੁੱਠੇ ਪਾਸੇ ਬਹਿ ਜਾਓ, ਚਾਹੇ ਸਿੱਧੇ ਪਾਸੇ ਬਹਿ ਜਾਓ ਜੀ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ, ਲੈ ਚੱਲੀ ਵੀਰ।
ਅੱਗੇ ਰੋਡ ਵਾਲਾ ਚੱਲਦਾ ਤਾਂ ਵਾਲਾ ਪਸ਼ੂ ਦਾ।
ਬਾਕੀ ਹਾਂਜੀ, ਆ ਇਹਨਾਂ ਨਵੇਂ ਚੀਜ਼ਾਂ ਤੋਂ ਡਰੀ ਜਾਂਦਾ ਰਹਿੰਦਾ ਪਸ਼ੂ, ਕੁਛ ਨਾ ਕੁਛ ਲੰਘਦਾ ਰਹਿੰਦਾ ਹੈਗਾ। ਬਾਕੀ ਦੁੱਧ ਸੇਵਾ ਦਾ ਐਤਕੀ ਯਾਰ ਬਈ ਆਪਾਂ ਵੀ ਸੋਲਾਂ ਸਤਾਰਾਂ ਕਹਿ ਕੇ ਦੇਣੀ ਆ।
ਆਪਾਂ ਤਾਂ ਆਪ ਇੰਨਾ ਹੀ ਕਹਿ ਕੇ ਦੇਣਾ, ਪਰ ਦੇ ਭਾਉਂਦੀ ਵੱਧ ਹੀ ਦਊਗੀ ਬਾਈ ਯਾਰ।
ਸਹੀ ਗੱਲ ਹੈ ਜੀ। ਬਾਕੀ ਕੋਈ ਲਿੱਸੀ ਫਿੱਕੀ ਨਹੀਂ, ਚੰਗੀ ਸੇਵਾ ਵਾਲੇ ਘਰੋਂ ਆਈ ਹੈ।
ਵੱਡੀ ਆ, ਵਜਨ ਵਾਲੀ ਆ, ਕਿਹੜਾ ਲਿੱਸੀ ਲਾਵੀਂ ਆ ਗਾਂ।
ਝੋਲ ਹਵਾਨੇ 'ਚ ਬਹੁਤ ਪਈ ਆ, ਜਿੰਨੀਆਂ ਵਾਲ ਢਿੱਲਾਂ ਸਾਰੀਆਂ ਕਰਮ ਵਾਲੀ ਨੇ ਕੱਢ ਕੇ ਸੂਣਾ ਜੀ। ਇਹਦਾ ਮੁੱਲ ਬਈ ਜਾਇਜ਼।
ਇਹਦਾ ਮੁੱਲ ਕਰਨ ਨੂੰ ਤਾਂ ਲੋਕ ਬਵੰਜਾ ਵੀ ਕਰ ਸਕਦੇ ਆ, ਪਰ ਆਪਾਂ ਤਰਤਾਲੀ ਦੇ ਦਾਂਗੇ, ਵਿੱਚੋਂ ਛੋੜ ਛੱਪਾ ਕਰ ਦਾਂਗੇ।
ਠੀਕ ਹੈ ਜੀ। ਮੁੱਲ ਕਰਨ ਨੂੰ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, ਤਰਤਾਲੀ ਹਜ਼ਾਰ ਦੀ ਯੈਸ ਨੋ ਆ, ਬਾਕੀ ਛੋਟ ਛੱਪਾ ਹੋ ਜਾਊਗਾ। ਜਿਹਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ।
ਦੋ ਨੰਬਰ, ਇਹਦੀ ਕੀ ਡਿਟੇਲ ਹੈ ਜੀ?
ਇਹ ਆ ਬਾਈ ਕੱਚੀ ਸੂਈ ਆ, ਦਸ ਦਿਨ ਪਹਿਲਾਂ ਸੂਪੀ ਆ।
ਠੀਕ ਹੈ ਜੀ।
ਤੇ ਮੰਨ ਲਾ ਵੀ ਪਰਸੋਂ ਦੀ ਸੂਈ ਆ, ਹੁਣ ਤਿੰਨ ਕਿਲੋ ਬੌਲੀ ਆ ਬਾਈ।
ਬੱਚਾ ਕੀ ਦਿੱਤਾ ਜੀ?
ਮਗਰ ਬੱਚੀ ਬਹੁਤ ਚੰਗੀ ਆ ਬਾਈ।
ਬੱਚੀ ਬਹੁਤ ਚੰਗੀ ਆ, ਦੇਖ ਸਕਦੇ ਹੋ, ਸੋਹਣੀ ਫੁੱਲ ਜਾਤ ਬਰੀਡ ਵਾਲੀ ਬੱਚੀ ਆ ਜੀ, ਚੈੱਕ ਕਰ ਲਓ ਜੀ।
ਬਹੁਤ ਚੰਗੀ ਬੱਚੀ ਮਗਰ ਲੈ, ਅੰਤ ਮੁੱਕੇ ਪਏ ਬੱਚੀ ਦੇ ਲੈ।
ਬਾਕੀ ਸੀਮਨ ਚੰਗਾ ਹੀ ਲੱਗਿਆ, ਭਰਾਇਆ ਹੋਣਾ ਕਿਸੇ ਵੀਰ ਨੇ। ਫੁੱਲ ਹਾਂਜੀ ਚੰਗੇ ਸੀਮਨ ਦੀ ਬੱਚੀ ਲੱਗਦੀ ਆ, ਬਾਕੀ ਪਰਖ ਤੁਸੀਂ ਆਪ ਕਰ ਲੈਣੀ ਆ।
ਬੱਚੀ ਦਾ ਬਾਹਲੀ ਚੰਗੀ ਆ ਮਗਰ।
ਤਿੰਨ ਕੁ ਕਿਲੋ ਬੌਲੀ ਇਸ ਵਕਤ ਰੈਡੀ ਆ, ਦਸ ਦਿਨ ਬਾਈ ਦਸ ਦਾ ਡੇਟ ਤੋਂ ਪਹਿਲਾਂ ਸੂਪੀ ਆ।
ਸੂਪੀ ਆ ਦਸ ਬਾਰਾਂ ਦਿਨ ਯਾਰ ਪਹਿਲਾਂ ਸੂਪੀ ਆ। ਆਪਾਂ ਕਿਉਂਕਿ ਐ ਥਾਂ ਆਪਣੇ ਥੋੜਾ, ਆਪਾਂ ਤਾਂ ਫਿਰ ਉਸ ਹਿਸਾਬ ਨਾਲ ਹੁਣ ਵੇਚ ਹੀ ਦੇਣੀ ਆ, ਘਾਟਾ ਪਵੇ ਵਾਧਾ ਪਵੇ।
ਠੀਕ ਆ ਜੀ, ਫਿਰ ਇਹਦਾ ਅੱਜ ਦਾ ਮੁੱਲ ਜੀ?
ਆਪਣੀ ਲਈ ਆ ਬਾਈ ਬਵੰਜਾ ਹਜ਼ਾਰ ਦੀ।
ਠੀਕ ਆ ਜੀ।
ਆਪਾਂ ਇਹ ਪੱਚੀ ਚੋਂ ਮਾਨਤਾਨ ਕਰਾਂਗੇ ਇਹਦਾ।
ਠੀਕ ਆ ਜੀ, ਜਿਹੜਾ ਅੱਜ ਦਾ ਮੁੱਲ ਆ ਪੱਚੀ ਚੋਂ ਮਾਨਤਾਨ ਕਰ ਦਾਂਗੇ। ਉਹ ਮਾੜੀ ਸ਼ਾਖ ਆ ਬਾਈ, ਚੱਲਦੀ ਤਾਂ ਨਹੀਂ?
ਜਮੇ ਨੀ, ਜਮੇ ਨੀ ਕੋਈ ਠੰਡੀ ਸੀਲ ਤਾਂ ਇੰਨੀ ਆ ਬੇਜੰਤ ਹੋ ਗਈ।
ਠੀਕ ਹੈ, ਦੂਜੇ ਸੂਏ ਸੂਈ ਆ ਜੀ?
ਨਹੀਂ ਤੀਜਾ ਵੀਰੇ, ਰੀਜਨਲ ਤੀਜਾ, ਆਪਾਂ ਦੂਜਾ ਨਹੀਂ ਕਰ, ਤੀਜੇ ਸੂਈ।
ਠੀਕ ਹੈ ਜੀ। ਤੀਜਾ ਸੂਆ ਸੂਈ ਆ, ਮਗਰ ਬੱਚਾ ਵੱਛੀ ਆ ਜੀ, ਕੱਦ ਕਾਠ ਤੇ ਵਜਨ ਵਾਲੀ ਆ, ਦਸ ਦਿਨ ਡੇਟ ਤੋਂ ਪਹਿਲਾਂ ਸੂਪੀ, ਤਾਂ ਕਰਕੇ ਥੋੜੀ ਜਿਹੀ ਦੁੱਧ।
ਆ ਬਤਾ ਆਪਣੇ ਰੌਲਾ ਇਹ ਜਿਹੜਾ ਵੀਰ ਸਾਂਭ ਗਿਆ ਵੈੜ ਉਨੇ ਦੀ ਉਹ ਵਿਕ ਜਾਣੀ ਆ।
ਸਹੀ ਗੱਲ ਆ, ਇਹ ਤਾਂ ਆ ਜਾਣੀ ਆ ਬਾਈ ਦੁੱਧ ਤੇ ਆਉਣ ਨੂੰ, ਉਹੀ ਦਸਾਂ ਦਿਨਾਂ ਤੱਕ ਦੁੱਧ ਤੇ ਆ ਜਾਣੀ ਆ ਜਿੰਨੇ ਹੀ ਲੇਟ ਸੂਈ ਆ।
ਹਾਂ ਦੁੱਧ ਤੇ ਆਪਾਂ ਕਹਿੰਦੇ ਚੱਲ ਵਿਕ ਚੰਗੀ ਆ, ਬਹਿ ਜਿੱਧਰ ਦੀ ਮਰਜ਼ੀ ਜਾ, ਠੰਡੀ ਸੀਲ ਲੈ।
ਇਹ ਗਾ ਮੱਝਾਂ ਦਾ ਹੀ ਹੁੰਦਾ ਬਾਈ, ਗਾਈਆਂ ਤਾਂ ਕਰਮ ਵਾਲੀਆਂ ਆ ਹੀ ਜਾਂਦੀਆਂ। ਸੀਲ ਸਾਊ ਪੂਰੀ ਆ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਬਾਕੀ ਕੱਦ ਕਾਠ ਵੱਡਾ ਹੀ ਆ।
ਲੈ ਦਿਖਾ
ਤਿੰਨ ਕਿਲੋ ਬੌਲੀ ਨੈਟ ਰੈਡੀ ਆ, ਚਵਾਈ ਕਰ ਲਿਓ ਜੇ।
ਪਾਉਂਦੀ
ਮਗਰ ਸੋਹਣੀ ਵੱਛੀ ਆ। ਬਾਈ ਕਹਿੰਦਾ ਮੇਰੀ ਤਾਂ ਬਾਹਲੀ ਮਹਿੰਗੀ ਚੱਕੀ ਵੀ ਆ, ਪਰ ਅੱਜ ਪੱਚੀ।
ਬਾਈ ਲਈ ਇੰਨੇ ਦੀ ਆ, ਦੱਸਦੀ ਆ ਗਾਂ ਵੀਡੀਓ ਚ ਵੀ ਦੱਸੂ ਵੀ ਇੰਨੇ ਦੀ ਹੈਗੀ ਕਿ ਨਹੀਂ।
ਸਹੀ ਗੱਲ ਹੈ ਜੀ, ਜਿਹਦੇ ਤਿਆਰ ਹੋ ਗਈ ਬਾਈ ਉਹਦੇ ਨੇ ਤਾਂ ਗੱਲਾਂ ਕਰਾਉਣੀਆਂ ਸੀ ਗਾਂ ਨੇ, ਗੱਲ ਕਰ ਕਿਸੇ ਕਾਰਨ ਪਹਿਲਾਂ ਸੂਪੀ ਆ।
ਆਪਾਂ ਤਾਂ ਰੌਲਾ ਐ ਵੀ ਚੱਲ ਦਸ ਬਾਰਾਂ ਦਿਨ ਪਹਿਲਾਂ ਸੂਈ ਆ, ਕਹਿ ਕੇ ਦੇਣੀ ਆ ਆਪਾਂ।
ਠੀਕ ਆ ਜੀ।
ਚੁਆਈ ਚੂਈ ਬਹੁਤ ਚੰਗੀ ਆ।
ਠੀਕ ਆ ਜੀ, ਅੱਜ ਦਾ ਮੁੱਲ ਪੱਚੀ ਹਜ਼ਾਰ ਰੁਪਈਆ, ਜੇ ਕੋਈ ਸਾਂਭਣ ਵਾਲਾ ਵੀਰ ਲੈ ਜੂ ਤਾਂ ਉਹਦੇ ਲੋਟ ਆ ਜੂ ਜੀ ਕੰਮ, ਬਾਕੀ ਮਾਨਤਾਨ ਹੋ ਜਾਊਗਾ।
ਹੂੰ ਜੇ ਬਹਿ ਜਿੱਧਰ ਦੀ ਮਰਜ਼ੀ ਜਾ ਲੈ, ਕੋਈ ਚੱਕਰ ਹੀ ਨਹੀਂ ਆ।
ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ। ਬੈਠ ਜਿੱਥੋਂ ਦੀ ਬਾਈ ਕਹਿੰਦਾ ਮਰਜੀ ਜਾਓ। ਕੋਈ
ਲੈ ਚੁਆਈ ਵੀ ਵੇਖ ਲੈ,
ਥਣਾਂ ਦੀ ਵੀ ਓਕੇ ਆ, ਚਾਰੇ ਥਣ ਗੈਪ ਤੇ, ਬਾਕੀ ਚਵਾਈ ਦੀ ਇੱਕ ਨੰਬਰ ਆ ਬਾਈ, ਪੁੱਠੇ ਪਾਸੇ ਚੋਈ ਜਾਂਦਾ ਹੈਗਾ ਬਿਨਾਂ ਨਿਆਣੇ ਤੋਂ।
ਚੁਆਈ ਤਾਂ ਬਾਹਲੀ ਚੰਗੀ ਆ।
ਲਓ ਜੀ,
ਚਾਰੇ ਸਾਨੂੰ ਓਕੇ, ਕੋਈ ਉਹੀ ਨਹੀਂ ਤੈਨੂੰ ਆਪਾਂ ਐਂ ਕਹਿੰਦੇ ਆ ਵੀ ਛੇ ਸੱਤ ਕਿਲੋ ਨਹੀਂ ਕਹਿੰਦੇ, ਜਿੰਨਾ ਕਹੇਗਾ ਉਨਾ ਕੀ ਆਪਾਂ ਕਿਹਾ।
ਠੀਕ ਆ ਜੀ, ਓਕੇ, ਧੰਨਵਾਦ।